ਅਇਤਨ ਨੂੰ ਐਸੀ ਬੇਟੀ ਦੇ ਮਨਉਂਦੇ ਆ ਜਿੱਥੇ ਪੰਜਾਬ ਦੇ ਵਿੱਚ ਹੁਨਰ ਦੀ ਕੋਈ ਕਮੀ ਨਹੀਂ ਹੈਗੀ ਕਿਉਂਕਿ ਹਰ ਬੰਦਾ ਕੋਈ ਨਾ ਕੋਈ ਇੱਥੇ ਹੁਨਰ ਆਪਣਾ ਦਿਖਾਉਂਦਾ ਰਹਿੰਦਾ ਔਰ ਬਟਾਲਾ ਦੇ ਵਿੱਚ ਇੱਕ ਲੜਕੀ ਹੈ ਪਲਕ ਜਿਨੇ ਆਪਣਾ ਹੁਨਰ ਦਿਖਾਇਆ ਕਾਗਜ਼ਾਂ ਦੇ ਉੱਤੇ ਕਾਗਜ਼ਾਂ ਦੇ ਉੱਤੇ ਉਹਨਾਂ ਨੇ ਕਾਰਟ ਬਣਾਏ ਆ ਤੁਸੀਂ ਦੇਖ ਸਕਦੇ ਜੀ ਜਿਹੜੇ ਕਾਰਟ ਆ ਉਹ ਬੇਟੀ ਨੇ ਆਪ ਬਣਾਏ ਆ ਜਿਹੜੇ ਕਾਰਟ ਆ ਇਹ ਆ ਉਹਨਾਂ ਨੇ ਆਪ ਬਣਾਏ ਪਰ ਦੇਖੋ ਬਹੁਤ ਖੂਬਸੂਰਤ ਬਣਾਏ ਆ ਪਰ ਇਹ ਜਿਹੜੇ ਕਾਰਟ ਆ ਬਟਾਲਾ ਚ ਨਹੀਂ ਇਹਨਾਂ ਕੋ ਹਿਮਾਚਲ ਚੋਂ ਵੀ ਲੋਕ ਕਾਰਟ ਜਿਹੜੇ ਬਣਾਉਣ ਆਉਂਦੇ ਆ ਆਪਾਂ ਗੱਲ ਵੀ ਕਰਦੇ ਆ ਹਾਂਜੀ ਬੇ ਇਹ ਡਿਜ਼ਾਈਨ ਕਾਰਡ ਹੈ ਕਿਸ ਤਰ੍ਹਾਂ ਬਣਾਇਆ ਜਾਂਦਾ ਹੈ ਇਹ ਮੈਂ ਅਲੱਗ-ਅਲੱਗ ਪੇਪਰ ਲੈ ਕੇ ਅਲੱਗ-ਅਲੱਗ ਕਲਰ ਦੇ ਉਹਦੇ ਨਾਲ ਡਿਜ਼ਾਈਨਿੰਗ ਕਰਦੀ ਹਾਂ ਹਾਂਜੀ ਡਿਜ਼ਾਈਨ ਕਿੱਥੋਂ ਆਉਂਦਾ ਹੈ ਮਨ ਦੇ ਵਿੱਚ ਇੱਕ ਵਾਰੀ ਫੋਨ ਤੋਂ ਦੇਖ ਲੀਦਾ ਹੈ ਫਿਰ ਦਿਮਾਗ ਦੇ ਵਿੱਚ ਤਸਵੀਰ ਦੀ ਤਰ੍ਹਾਂ ਬਣ ਕੇ بیٹھ ਜਾਂਦਾ ਵਾ ਤੇ ਫਿਰ ਉਵੇਂ ਹੀ ਮੈਂ ਬਣਾਉਂਦੀ ਰਹਿੰਦੀ ਹਾਂ ਜਿਹੜਾ ਫਿਰ ਮੈਂ ਕਿਤੇ ਬਹੁਤ ਜ਼ਿਆਦਾ ਮਹਿੰਗਾ ਕਰਦੀ ਹਾਂ ਹਾਂਜੀ ਜਿਹੜਾ ਡਿਜ਼ਾਈਨ ਹੈ ਆਨ ਮੋਬਾਈਲ ਤੋਂ ਦੇਖੇ ਜਾਂਦੇ ਕਿ ਕਿੱਥੋਂ ਮਨ ਦੇ ਵਿੱਚ ਹੈਗੇ ਆ ਇੱਕ ਵਾਰੀ ਮੋਬਾਈਲ ਤੋਂ ਦੇਖ ਲਈਦੀ ਆ ਫਿਰ ਆਪਣੇ ਕੋਲ ਬਣਾ ਬਣਾ ਕੇ ਫਿਰ ਮੈਂ ਬਣਾਉਂਦੀ ਰਹਿੰਦੀ ਆ ਫਿਰ ਕਿੱਥੋਂ ਕਿੱਥੋਂ ਆਰਡਰ ਆਉਂਦੇ ਬਣਾਉਣ ਲੈ ਕਿਉਂਕਿ ਜਿਹੜੇ ਆਰਡਰ ਆ ਫਿਰ ਕੋਈ ਚਾਰਜ ਵੀ ਲੱਤਾ ਜਾਂਦਾ ਉਹਨਾਂ ਹਾਂਜੀ ਹਾਂਜੀ ਇਹ ਬਟਾਲੇ ਤੋਂ ਵੀ ਆਉਂਦੇ ਨੇ ਤੇ ਬਾਰੋ ਵੀ ਆਉਂਦੇ ਨੇ ਜਿਵੇਂ ਕਿ ਹਿਮਾਚਲ ਤੋਂ ਵੀ ਆਨ ਲੱਗੇ ਨੇ ਹੁਣ ਤਾਂ ਬਟਾਲੇ ਤੋਂ ਵੀ ਆਉਂਦੇ ਨੇ ਹਾਂਜੀ ਦੇਖਿਆ ਜਾਈ ਤਾਂ ਲੋਕੀ ਰੋਜ਼ਗਾਰ ਲੱਭਦੇ ਆ ਪਰ ਤੁਸੀਂ ਰੋਜ਼ਗਾਰ ਜਿਹੜਾ ਆਪਣੇ ਘਰ ਦੇ ਵਿੱਚ ਹੀ ਲੱਭ ਲਿਆ ਕਿਉਂਕਿ ਇਹ ਜਿਹੜੀ ਵੇਸਟਿੰਗ ਚੀਜ਼ਾਂ ਉਹਨਾਂ ਨੂੰ ਤੁਸੀਂ ਗ੍ਰੀਟਿੰਗ ਦੇ ਵਿੱਚ ਪੇਸ਼ ਕਰਤਾ। ਹਾਂਜੀ ਹਾਂਜੀ। ਵੇਸਟ ਚੀਜ਼ਾਂ ਦਾ ਮੈਂ ਬਹੁਤ ਕੁਝ ਬਣਾ ਲੈਂਦੀ ਆ। ਕੀ ਬਣਾ ਲੈਂਦੇ ਮਾੜੇ ਦਰਸ਼ਕ। ਜਿਵੇਂ ਕਿ ਆਪਾਂ ਜਿਹੜੀ ਅਖਬਾਰ ਹੁੰਦੀ ਆ ਉਹ ਆਪਾਂ ਪੜ ਕੇ ਤੇ ਕਈ ਵਾਰੀ ਵੇਚ ਦਿੰਨੇ ਆ ਤੇ ਉਹਦਾ ਆਪਾਂ ਗੁਲਦਸਤਾ ਵੀ ਤਿਆਰ ਕਰ ਲੈਂਦੇ ਆ। ਤੇ ਹੋਰ ਉਹਨੂੰ ਆਪਾਂ ਹੈਂਗਿੰਗ ਵਗੈਰਾ ਵੀ ਬਣਾ ਲੈਂਦੇ ਆ ਦੀਵਾਰ ਤੇ ਸਜਾਣ ਲਈ। ਹਾਂਜੀ ਫੋਟੋ ਫਰੇਮ ਬਣ ਜਾਂਦਾ। ਹੋਰ ਘੜੀ-ਘੜੀ ਕਸਟਿੰਗ। ਹੋਰ ਜਿਹੜੇ ਆ ਗੱਤਿਆਂ ਦੇ ਨੇ ਉਹਨਾਂ ਨੂੰ ਵੀ ਮੈਂ ਯੂਜ਼ ਕੀਤਾ ਹੋਇਆ ਸੀ ਤੇ ਉਹ ਇਦਾਂ ਹੀ ਕਈ ਸੁੱਟ ਦਿੰਦੇ ਆ ਤੇ ਮੈਂ ਉਹਨਾਂ ਨੂੰ ਫੜ ਕੇ ਤੇ ਇੱਕ ਫੋਟੋ ਫਰੇਮ ਬਣਾ ਕੇ ਦਿੱਤਾ ਹੋਇਆ ਸੀ ਲੋਕਾਂ ਨੂੰ ਹਾਂਜੀ ਹੋਰ ਵੀ ਕਿ ਕਲੋਨੀ ਚ ਵਾਟਰ ਆਉਂਦੇ ਫਿਰ ਕੇ ਤੇ ਹਾਂਜੀ ਇੱਕ ਕਲੋਨੀ ਹੈਗੀ ਆ ਸਾਡੇ ਲੱਗ ਗਈ ਆ ਅ ਕਲੋਨੀ ਹੈਗੀ ਸੀ ਚਲੋ ਇਹਨਾਂ ਦੱਸ ਦੋ ਕਲੋਨੀ ਦਾ ਨਾਮ ਨਹੀਂ ਜਨ ਲੋਕ ਤਾਂ ਆ ਲੱਗੇ ਨੇ ਮੇਰੇ ਲਾਗੇ ਘਰ ਦੇ ਆ ਚਾਚੀ ਦੀ ਬੇਟੀ ਉਹ ਵੀ ਮੈਨੂੰ ਕਹਿੰਦੀ ਆ ਕਿ ਮੈਨੂੰ ਬਣਾ ਕੇ ਦੇ ਹਾਂਜੀ ਬੇਟਾ ਸਕੂਲ 'ਚ ਵੀ ਕੰਮ ਕੀਤਾ ਕਿ ਨਹੀਂ ਸਿਰਫ ਇੱਕ ਗ੍ਰੇਡਿੰਗ ਤੱਕ ਹੀ ਨੇੜਾ ਰੋਜ਼ਗਾਰ ਚੱਲੀ ਜਾਂਦਾ ਜੀ ਇੱਕ ਸਾਲ ਮੈਂ ਸਕੂਲ ਦੇ ਵਿੱਚ ਕੰਮ ਕੀਤਾ ਹੋਇਆ ਹੈ ਜਿਹੜਾ ਇਹ ਸਮਾਨ ਹੈ ਜਿਹੜਾ ਇੱਕ ਕਾਗਜ਼ ਦੇ ਵੇਸਟਿੰਗ ਕਾਗੇ ਜਿਹੜੇ ਲਾਂਦੇ ਆ ਤੁਸੀਂ ਬਾਕੀ ਸਮਾਨ ਫਿਰ ਕਿਸ ਤਰ੍ਹਾਂ ਕਿੱਥੋਂ ਕੀਤਾ ਜਾਂਦਾ ਜਿਸ ਤਰ੍ਹਾਂ ਬਹੁਤ ਵਧੀਆ ਜਿਹੜੇ ਡਿਜ਼ਾਈਨ ਬਣਾਉਣੇ ਪੈਂਦੇ ਆਪ ਹੀ ਬਣਾਉਂਦੇ ਫਿਰ ਸਰ ਕੁਸਤ ਹਾਂਜੀ ਆਪ ਹੀ ਖੁਦ ਬਣਾਈਦੇ ਆ ਕੁਝ ਐ ਮੈਂ ਸਕੈਚ ਰੱਖਿਆ ਹੋਇਆ ਇਹਦੀ ਮਦਦ ਨਾਲ ਫਿਰ ਮੈਂ ਬਣਾ ਲੈਂਦੀ ਕਾਫੀ ਸਾਰੀਆਂ ਡਿਜ਼ਾਈਨ ਵਾਈਟ ਪੇਪਰ ਹੋਵੇ ਤੇ ਉਹਦੇ ਉੱਪਰ ਇਹਦੇ ਨਾਲ ਡਿਜ਼ਾਈਨ ਕਰ ਲੈਂਦੀ ਆ ਜੇ 컬러ਫੁਲ ਸ਼ੀਟ ਹੋਵੇ ਤੇ ਫਿਰ ਉਹ 컬러ਫੁਲ ਸ਼ੀਟ ਨੂੰ ਇੱਕ ਦੂਸਰੇ ਦੇ ਨਾਲ ਕੰਟਰਾਸਟ ਕਰਕੇ ਉਹਦੇ ਨਾਲ ਹੀ ਡਿਜ਼ਾਈਨਿੰਗ ਕਰ ਦਿੰਦੀ ਆ ਕਰਦਾ ਦਾ ਸਜੋ ਵੀ ਫਿਰ ਮਿਲਦਾ ਕਿਸੇ ਨੂੰ ਜਿਸ ਤਰ੍ਹਾਂ ਬ੍ਰਦਰ ਨੂੰ ਕੋ ਕਹ ਜਾਂਦੇ ਪਾਪਾ ਨੂੰ ਕਹ ਜਾਂਦੇ ਵੀ ਮੇਰੀ ਮਦਦ ਕਰੋ ਮੈਂ ਇਧਰ ਆ ਕੰਮ ਕਰਦੀ ਤੁਸੀਂ ਦੂਸਰਾ ਕੋਈ ਕਰ ਲਓ ਇਧਰ ਬੰਦ ਨਹੀ ਨਹੀ ਇਧਰ ਬੰਦ ਕਰਦੇ ਨਾ ਹੁਣ ਸਾਡੇ ਘਰ ਚੋ ਛੋਟਾ ਬੇਬੀ ਹੈ ਤੇ ਹੁਣ ਅਗੋ ਸਕੂਲ ਪਾਵਾਂਗੇ ਆਪਾਂ ਉਹਨੂੰ ਤੇ ਉਹਦੇ ਕੰਮ ਮੈਂ ਹੀ ਕਰਕੇ ਦਵਾਂਗੀ ਤੁਹਾਨੂੰ ਬਾਹਰ ਕਿਤੇ ਮਤਲਬ ਕੀ ਪੈਸੇ ਦੇਣ ਦੀ ਲੋੜ ਨਹੀਂ ਪਵੇਗੀ ਤੇ ਮੈਂ ਖੁਦ ਉਹਦੇ ਕਾਰਡ ਵਗੈਰਾ ਬਣਾ ਕੇ ਦਿਆ ਕਰਾਂਗੀ ਸਿੱਖਣ ਵੀ ਆਉਂਦਾ ਕੋਈ ਉੱਥੇ ਬੱਚਾ ਤੁਹਾਡੇ ਕੋਲ ਨਹੀਂ ਹਜੇ ਤਾਂ ਸਿੱਖਣ ਨਹੀਂ ਆਉਂਦੇ ਹੈਗੇ ਬਣਵਾ ਕੇ ਜਾਂਦੇ ਨੇ ਸਾਰੇ ਕੀ ਬਣਾ ਬੇਟੀ ਕੀ ਬਣਾਣਾ ਹੁੰਦਾ ਇਹਦੇ ਵਿੱਚ ਕਾਲਜਾਂ ਵਿੱਚ ਮੈਂ ਤਾਂ ਵਸ ਹੈ ਹੀ ਕਾਰਡ ਵਗੈਰਾ ਰੈਡੀ ਕਰਦੀ ਆਂਗੀ ਆ ਪ੍ਰੋਜੈਕਟ ਫਾਈਲ ਵਗੈਰਾ ਆਪਣੀ ਕਾਲਜ ਤੋਂ ਵੀ ਆਉਂਦੇ ਨੇ ਗਰਲਜ਼ ਉਹਨਾਂ ਦੇ ਬਣਾ ਕੇ ਦੇਈਦੇ ਆ ਬਾਕੀ ਤੁਹਾਡੇ ਸਾਹਮਣੇ ਹੀ ਨੀ ਕੁ ਮਨ ਚੁੰਦਾ ਨਾ ਵੀ ਮੈਂ ਆ ਕੁਝ ਬਣਾਉਣਾ ਮੇਰੇ ਮਨ ਦੇ ਵਿੱਚ ਹੈਗਾ ਵੀ ਮੈਂ ਫਲਾਣੀ ਚੀਜ਼ ਬਣਾਣੀ ਆ ਉਹ ਤੁਹਾਡੇ ਮਨ ਦੇ ਵਿੱਚ ਕੀ ਹੈਗਾ ਉਹ ਮੇਰੇ ਹੁਣ ਮਨ ਦੇ ਵਿੱਚ ਸਲਦਾ ਪਿਆ ਹੈ ਕਿ ਜਿਵੇਂ ਸਾਡੀ ਇਹ ਦੀਵਾਰ ਹੈ ਇਹ ਖਾਲੀ ਆ ਇਹਨੂੰ ਮੈਂ ਡੈਕੋਰੇਟ ਕਰਾਂ ਸੋਹਣੇ ਤਰੀਕੇ ਨਾਲ ਮਤਲਬ ਜਿਵੇਂ ਅਖਬਾਰ ਦਾ ਕੁਝ ਬਣਾ ਕੇ ਲਗਾਵਾ ਗੱਤੇ ਦਾ ਉਹਦੀ ਮੈਂ ਇੱਕ ਸੋਚਿਆ ਹੈਗਾ ਦਿਮਾਗ ਵਿੱਚ ਆਈਡੀਆ ਮੇਰੇ ਆਇਆ ਹੈ ਕਿ ਮੈਂ ਬਣਾ ਕੇ ਲਾਵਾਂਗੀ ਝੂਮਰ ਵਗੈਰਾ ਦੇਖੋ ਤੇ ਬੇਟੀ ਨੂੰ ਉਹਨਾਂ ਦਾ ਹੈਗਾ ਵੀ ਮਨ ਦੇ ਵਿੱਚ ਵੀ ਜਿਹੜਾ ਉਹਨਾਂ ਦਾ ਘਰ ਆ ਉਹਨਾਂ ਨੇ ਪੇਂਟ ਨਹੀਂ ਕਰਾਇਆ ਕਿਉਂਕਿ ਉਹਨਾਂ ਨੇ ਜਿਹੜੀ ਇੱਥੇ ਵੀ ਪੇਂਟਿੰਗ ਹੀ ਕਰਨੀ ਆ ਔਰ ਜਿਹੜੀ ਇਹਨਾਂ ਦੀ ਪੇਂਟਿੰਗ ਆ ਜਿਹੜੇ ਆ ਕਾਰਡ ਬਣਾਉਂਦੇ ਪਿਆ ਇਹ ਪੰਜਾਬ 'ਚ ਨਹੀਂ ਹਿਮਾਚਲ 'ਚ ਵੀ ਜਿਹੜੇ ਇਹਨਾਂ ਦੇ ਕਾਰਡ ਲੋਕੀ ਬਣਾਉਣ ਲੋਂਦੇ ਆ ਮੈਂ ਬਟਾਲਾ ਤੋਂ ਵਿੱਕੀ ਮਲਿਕ